ਫਿਰ ਅੱਗੋਂ ਜਿਹੜਾ ਜਵਾਬ ਹੈ ਦੋਨੋਂ ਸਾਹਿਬਜ਼ਾਦਿਆਂ ਦਾ, ਉਹ ਬਹੁਤ ਹੀ ਕਮਾਲ ਦਾ ਸੀ। ਉਹ ਕਹਿਣ ਲੱਗੇ, ਕਿਹੜੇ ਔਰੰਗਜ਼ੇਬ ਦੀ ਗੱਲ ਕਰਦੇ ਹੋ? ਜਿਹੜਾ ਕੁਰਾਨ ਦੀ ਕਸਮ ਖਾ ਕੇ ਮੁੱਕਰ ਗਿਆ। शहबाज भी झुकते हैं कहीं चील के आगे, चमकेगा नहीं सूरज कभी कंदील के आगे, अपने सर को आरे के नीचे चढ़ा जाएंगे, फतेह वाहिगुरु की बुला जाएंगे।
ਸਾਡੇ ਧਰਮ ਨੇ ਸਾਨੂੰ ਮਰਨਾ ਪਹਿਲਾਂ ਸਿਖਾਇਆ, ਇਸ ਲਈ ਸਾਨੂੰ ਮੌਤ ਦੇ ਡਰਾਵੇ ਨਾ ਦਿਓ।
ਕੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ। ਤੁਖਾਰ ਦਾ ਭਾਵ ਹੁੰਦਾ ਕੋਰਾ, ਤੁਖਾਰ ਦਾ ਭਾਵ ਹੁੰਦਾ ਏ ਕਠੋਰਤਾ, ਤੁਖਾਰ ਦਾ ਭਾਵ ਹੁੰਦਾ ਏ ਪਾਲਾ। ਕਹਿੰਦੇ ਭਈ ਉਹਨਾਂ ਨੂੰ ਇਹ ਪਾਲਾ, ਇਹ ਕਠੋਰਤਾ ਨਹੀਂ ਲੱਗਦੀ ਜਿਹੜੇ ਆਪਣੇ ਗਲੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਿਹੜਾ ਉਹ ਰੱਖਦੇ ਆ। ਜਿਹੜੇ ਪ੍ਰਮਾਤਮਾ ਨਾਲ ਜੁੜ ਗਏ, ਇੱਕ ਮਿੱਕ ਹੋਏ ਸੀ, ਭਾਵੇਂ ਕਿ ਸਰੀਰਕ ਰੂਪ ਵਿੱਚ ਉਹਨਾਂ ਦੀ ਉਮਰ ਬਹੁਤ ਥੋੜ੍ਹੀ ਸੀ, ਭਾਵੇਂ ਕਿ ਸਰੀਰਕ ਰੂਪ ਦੇ ਵਿੱਚ ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ ਸੀ, ਪਰ ਇਹਦੇ ਬਾਵਜੂਦ ਵੀ ਉਹਨਾਂ ਦੇ ਅੰਦਰ ਜਿਹੜੀ ਰੂਹਾਨੀਅਤ ਦੀ ਤਾਕਤ ਸੀ, ਉਹ ਬਹੁਤ ਜ਼ਿਆਦਾ ਸੀ। ਪਹਿਲਾ ਜ਼ਿਕਰ ਹੈ ਕਿ ਉਹਨਾਂ ਨੂੰ ਜਿਹੜਾ ਸ਼ਮਕਾਂ ਦੇ ਨਾਲ ਮਾਰਿਆ ਗਿਆ। ਸ਼ਮਕਾਂ ਆਪਾਂ ਸਮਝਦੇ ਹਾਂ ਜਿਹੜੀ ਤੂਤ ਦੀ ਪਤਲੀ ਸੋਟੀ ਹੁੰਦੀ ਹੈ, ਤੇ ਦੇਖੋ ਇੱਕ ਪਾਸੇ ਅੱਤ ਦੀ ਠੰਡ ਸੀ, ਦੂਜੇ ਪਾਸੇ ਉਹਨਾਂ ਨੂੰ ਸ਼ਮਕਾਂ ਦੇ ਨਾਲ ਜਿਹੜਾ ਉਹ ਮਾਰਿਆ ਜਾ ਰਿਹਾ। ਉਸ ਵੇਲੇ ਸੁੱਚਾ ਨੰਦ ਕਹਿਣ ਲੱਗਿਆ, ਕਹਿੰਦਾ, ਵੇਖੋ, ਜਿਨ੍ਹਾਂ ਨੂੰ ਨਿੱਕੇ ਬੱਚੇ ਤੁਸੀਂ ਕਹਿੰਦੇ ਹੋ, ਨੀਕੇ ਬਾਰਕ ਤੁਮ ਮਤ ਜਾਨੋ, ਨਾਗੋਂ ਕੇ ਇਹ ਪੂਤ ਬਖਾਨੋ। ਇਹ ਸੱਪਾਂ ਦੇ ਪੁੱਤਰ ਹੈ ਤੇ ਜੰਮਦੀਆਂ ਸੂਲਾਂ ਦੇ ਮੂੰਹ ਜਿਹੜੇ ਉਹ ਤਿੱਖੇ ਹੁੰਦੇ ਆ, ਇਹਨਾਂ ਨੂੰ ਹੁਣੇ ਫੇਹ ਦੇਣਾ ਚਾਹੀਦਾ। ਤਾਂ ਫਿਰ ਉਸ ਵੇਲੇ ਦੇ ਨਾਲ ਫਿਰ ਫਤਵਾ ਲਾਇਆ ਗਿਆ। ਫਤਵਾ ਕਿਹੜਾ ਲਾਇਆ ਜਾਏ? ਬਾਗੀਆਂ ਵਾਲਾ ਫਤਵਾ ਲਾਇਆ ਗਿਆ। ਇੱਥੋਂ ਤੱਕ ਵੀ ਇਤਿਹਾਸ ਵਿੱਚ ਲਿਖਿਆ ਹੈ ਭਈ ਤਿੰਨ ਤਰ੍ਹਾਂ ਦੀ ਨਾ ਦੁਕਾਨ ਲਾ ਕੇ ਤੇ ਛੱਡ ਦਿੱਤਾ ਗਿਆ ਭਈ ਦੇਖਦੇ ਆ ਜੇ ਤਾਂ ਬੱਚੇ ਹੋਣਗੇ, ਕਈ ਦਿਨਾਂ ਦੇ ਭੁੱਖੇ ਆ ਤਾਂ ਮਠਿਆਈ ਵਾਲੇ ਪਾਸੇ ਜਾਣਗੇ, ਤੇ ਜੇ ਬੱਚੇ ਖੇਡਣ ਵਾਲੇ ਪਾਸੇ ਧਿਆਨ ਹੋਏਗਾ ਤੇ ਖਿਡੌਣਿਆਂ ਵਾਲੇ ਪਾਸੇ ਜਾਣਗੇ, ਤੇ ਜੇ ਸੱਚੀ ਮੁੱਚੀ ਬਾਗੀ ਹੈ ਤੇ ਫਿਰ ਸ਼ਸਤਰਾਂ ਵਾਲੇ ਪਾਸੇ ਧਿਆਨ ਜਾਏਗਾ। ਨਾ ਉਹਨਾਂ ਮਠਿਆਈ ਫੜੀ, ਨਾ ਉਹਨਾਂ ਖਿਡੌਣੇ ਫੜੇ, ਉਹਨਾਂ ਨੇ ਜਾ ਕੇ ਸ਼ਸਤਰ ਫੜ ਲਏ। ਤਾਂ ਉਸ ਵੇਲੇ ਬਾਗੀਆਂ ਵਾਲਾ ਫਤਵਾ ਜਿਹੜਾ ਉਹਨਾਂ ਦੇ ਉੱਪਰ ਲਾਇਆ ਗਿਆ, ਕਿਹਾ ਗਿਆ ਭਈ ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਜਿਹੜਾ ਉਹ ਸ਼ਹੀਦ ਕਰ ਦਿੱਤਾ ਜਾਏਗਾ। ਆਖਰੀ ਰਾਤ ਕੱਟਣ ਵਾਸਤੇ ਦੋਨੋਂ ਸਾਹਿਬਜ਼ਾਦੇ ਮਾਤਾ ਜੀ ਦੇ ਕੋਲ ਆਉਂਦੇ ਹੈ। ਅੱਜ ਮਾਂ ਜੀ ਨੇ ਦੋਨਾਂ ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਉੱਪਰ ਪਈਆਂ ਹੋਈਆਂ ਲਾਸ਼ਾਂ ਨੂੰ ਦੇਖਿਆ। ਅੱਜ ਮਾਤਾ ਜੀ ਨੇ ਸੜੇ ਹੋਏ ਹੱਥ ਵੇਖੇ ਹੈ। ਆਪਣੇ ਮੂੰਹ ਦੇ ਨਾਲ ਗਰਮ ਹਵਾ ਦੇ ਕੇ ਦਾਦੀ ਮਾਂ ਨੇ ਦੋਨਾਂ ਪੋਤਿਆਂ ਨੂੰ ਜਿਹੜਾ ਉਹ ਨਿੱਘ ਦੇਣ ਦਾ ਯਤਨ ਕੀਤਾ। ਅੱਜ ਸਾਹਿਬਜ਼ਾਦਿਆਂ ਨੇ ਦਾਦੀ ਨੂੰ ਕਿਹਾ, ਦਾਦੀ ਮਾਂ, ਅੱਜ ਅਸੀਂ ਆਖਰੀ ਰਾਤ ਤੇਰੇ ਕੋਲ ਕੱਟਣ ਵਾਸਤੇ ਆਏ ਹਾਂ। ਫਤਵਾ ਲੱਗ ਗਿਆ ਹੈ, ਕੱਲ੍ਹ ਨੂੰ ਸਾਨੂੰ ਇਹਨਾਂ ਜ਼ਾਲਮਾਂ ਨੇ ਸ਼ਹੀਦ ਕਰ ਦੇਣਾ ਹੈ। ਰਾਤ ਬਤੀਤ ਹੁੰਦੀ ਹੈ, 13 ਪੋਹ ਸੰਨ 1704 ਦਾ ਦਿਨ ਚੜ੍ਹਦਾ ਹੈ। ਅੱਜ ਮਾਂ ਨੇ ਆਪਣੇ ਹੱਥੀਂ ਦੋਨਾਂ ਸਾਹਿਬਜ਼ਾਦਿਆਂ ਦੇ ਕੇਸਾਂ ਦੇ ਵਿੱਚ ਕੰਘਾ ਕੀਤਾ ਹੈ। ਨੀਲੇ ਰੰਗ ਦੀ ਸੋਹਣੀ ਦਸਤਾਰ ਸਜਾ ਕੇ ਉੱਪਰ ਨਿੱਕੀ ਜਿਹੀ ਕਲਗੀ ਲਾ ਦਿੱਤੀ ਗਈ। ਨੀਲੇ ਰੰਗ ਦੇ ਜਿਹੜੇ ਸੀ ਉਸ ਵੇਲੇ ਬਾਣੇ ਬਸਤਰ ਜਿਹੜੇ ਸੀ ਉਹਨਾਂ ਧਾਰਨ ਕੀਤੇ ਹੋਏ ਸੀ। ਤਾਂ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਨੇ ਬੜਾ ਪਿਆਰਾ ਲਿਖਿਆ ਹੈ।
ਦਾਦੀ ਮਾਂ ਕਹਿ ਰਹੀ ਸੀ, "जाने से पहले गले से लगा तो लूं, केसों को कंघी कर दूं, ज़रा मुंह धुला तो लूं, प्यारे से सरों पे नन्ही सी कलगी सजा तो लूं, मरने से पहले तुम्हें दुल्हा बना तो लूं।" ਆਓ ਤੁਹਾਨੂੰ ਲਾੜੀ ਮੌਤ ਵਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੁਲਹੇ ਬਣਾ ਕੇ ਤੋਰਾਂ। ਫਿਰ ਜਦੋਂ ਦਿਨ ਦਾ ਚੜ੍ਹਾਅ ਹੋਇਆ ਤੇ ਸਿਪਾਹੀ ਲੈਣ ਵਾਸਤੇ ਆਏ, ਦੋਨਾਂ ਸਾਹਿਬਜ਼ਾਦਿਆਂ ਨੇ ਅੱਜ ਆਖਰੀ ਵਾਰ ਆਪਣੀ ਦਾਦੀ ਮਾਂ ਦੇ ਚਰਨਾਂ ਦੇ ਉੱਪਰ ਹੱਥ ਲਾਇਆ ਹੈ, ਲਾ ਕੇ ਅਸੀਸ ਲੈ ਕੇ ਤੁਰੇ। ਤੇ ਬਾਬਾ ਫਤਿਹ ਸਿੰਘ ਨੇ ਜਿਵੇਂ ਨਾ ਢਾਡੀ ਸੋਹਣ ਸਿੰਘ ਸੀਤਲ ਹੋਣਾਂ ਨੇ ਮਨ ਦੇ ਵਲਵਲੇ ਬਿਆਨ ਕੀਤੇ ਤੇ ਨਾਲੇ ਕਿਹਾ ਵੀ ਉਹਨਾਂ ਦੇ ਖਿਆਲਾਤ ਹੈ ਵੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਨੇ ਕਿਹਾ ਹੋਏਗਾ ਵੀ ਦਾਦੀ ਮਾਂ, ਬਚਪਨ ਤੋਂ ਲੈ ਕੇ ਮੈਂ ਤੇਰੀ ਗੋਦ ਵਿੱਚ ਖੇਡਿਆ ਹਾਂ, ਤੂੰ ਮੈਨੂੰ ਪਾਲਿਆ, ਵੱਡਾ ਕੀਤਾ, ਅੱਜ ਤੇਰੇ ਨਾਲੋਂ ਵਿਛੋੜਾ ਪੈਣ ਲੱਗਿਆ ਏ, ਦਾਦੇ ਦੀ ਗੋਦ ਵਿੱਚ ਜਾਣਾ ਏ ਤੇ ਉੱਥੇ ਵੀ ਜਾ ਕੇ ਤੇਰੇ ਤੋਂ ਬਿਨਾਂ ਮੇਰਾ ਚਿੱਤ ਨਹੀਂ ਲੱਗਣਾ। ਉੱਥੇ ਸੀਤਲ ਜੀ ਲਿਖਦੇ, ਚੱਲ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਚਰਨੀਂ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਸੀਆਂ ਪਾ ਕੇ, ਮਾਂ ਛੇਤੀ ਆਉਣਾ, ਤੇਰੇ ਬਾਝੋਂ ਲੱਗਣਾ ਸਾਨੂੰ ਸਵਰਗ ਡਰਾਉਣਾ।
ਮੈਨੂੰ ਤੁਹਾਡੇ ਤੇ ਫਖਰ ਹੈ।
ਕਾਜ਼ੀ ਦਾ ਫਤਵਾ ਕਹਿੰਦਾ ਹੈ ਕਿ ਸਾਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਏਗਾ।
ਫਿਰ ਕੀ ਹੋਇਆ? ਜ਼ਿੰਦਾ ਦੀਵਾਰ 'ਚ ਹੀ ਚਿਣਨਗੇ, ਮਾਰ ਥੋੜ੍ਹੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜ ਚੁੱਕੇ ਹੋ Rozana Dastak ਦੇ ਨਾਲ। ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ। ਜਿਵੇਂ ਅਸੀਂ ਪਹਿਲੇ ਲੜੀਵਾਰ ਸਫ਼ਰ ਸ਼ਹਾਦਤ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਛੱਡਣ ਬਾਰੇ ਔਰ ਰਾਹ ਵਿੱਚ ਸਿੰਘਾਂ ਨਾਲ ਕੀ ਕੀ ਵਾਪਰਿਆ, ਗੁਰੂ ਸਾਹਿਬ ਦੇ ਨਾਲ ਕੀ ਕੀ ਵਾਪਰਿਆ, ਕਿੱਥੇ ਕਿੱਥੇ ਜੰਗ ਹੋਈ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਬਾਰੇ ਵੀ ਗੱਲਬਾਤ ਜਿਹੜੀ ਤੁਹਾਡੇ ਨਾਲ ਅਸੀਂ ਕਰਨ ਜਾ ਰਹੇ ਸਾਂ। ਸੋ ਹੁਣ ਤੱਕ ਤੁਸੀਂ ਵੇਖਿਆ ਕਿ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਨਾਲ ਸਰਹੰਦ ਜਿਹੜਾ ਆ ਉਹ ਇੱਕ ਮੁਖਬਰ ਵੱਲੋਂ ਮੁਖਬਰੀ ਕਰਕੇ ਫੜਾ ਦਿੱਤੇ ਜਾਂਦੇ ਨੇ ਔਰ ਉੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਕੀ ਕੀ ਲਾਲਚ ਦਿੱਤੇ ਜਾਂਦੇ ਨੇ ਸੂਬਾ ਸਰਹੰਦ ਵੱਲੋਂ ਔਰ ਕਿਵੇਂ ਉਹਨਾਂ ਨੂੰ ਸਿੱਖੀ ਚੋਂ ਖਾਰਜ ਕਰਵਾ ਕੇ ਇਸਲਾਮ ਧਰਮ ਕਬੂਲ ਕਰਨ ਲਈ ਦਬਾਅ ਪਾਇਆ ਜਾਂਦਾ। ਉਸ ਸੰਬੰਧੀ ਅੱਜ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਪਹਿਲਾਂ ਦੀ ਤਰ੍ਹਾਂ ਹੀ ਸਿੱਖ ਪ੍ਰਚਾਰਕ ਭਾਈ ਬਲਕਾਰ ਸਿੰਘ ਅਜਨਾਲਾ ਮੌਜੂਦ ਨੇ। ਉਹ ਤੁਹਾਨੂੰ ਇਤਿਹਾਸ ਦੀਆਂ ਪਰਤਾਂ ਤੋਂ ਖੋਲ੍ਹ ਕੇ ਦੱਸਣਗੇ ਕਿ ਉਸ ਦਿਨ ਜਾਂ ਉਹਨਾਂ ਦਿਨਾਂ ਦੇ ਵਿੱਚ ਕੀ ਕੀ ਵਾਪਰਿਆ ਸੀ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਦਰਸ਼ਕਾਂ ਨੂੰ ਇਤਿਹਾਸਕ ਹਵਾਲਿਆਂ ਤੋਂ ਜਾਣੂ ਕਰਾਓ ਕਿ ਸੂਬੇ ਦੀ ਕਚਹਿਰੀ ਬਾਰੇ ਜੋ ਅਸੀਂ ਸੁਣਦੇ ਆ ਰਹੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਨਾਲ, ਮਾਤਾ ਗੁਜਰ ਕੌਰ ਜੀ ਨਾਲ ਬਹੁਤ ਹੀ ਜਿਹੜਾ ਬੇਰਹਿਮੀ ਨਾਲ ਤਸ਼ੱਦਦ ਕੀਤਾ ਗਿਆ, ਉਹਨਾਂ ਦੀਆਂ ਸ਼ਹਾਦਤਾਂ ਹੋਈਆਂ, ਉਹਦੇ ਬਾਰੇ ਵਿਸਤਾਰ 'ਚ ਚਾਨਣਾ ਪਾਓ।
ਬਿਲਕੁਲ ਜੀ, ਆਪਾਂ ਪਿਛਲੇ ਜਿਹੜਾ ਹੈ ਉਹ ਵਿਚਾਰ ਕਰ ਚੁੱਕੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਸੀ ਦੋਨੋਂ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਸਰਸਾ ਦੇ ਕੰਢੇ ਦੇ ਉੱਪਰ ਵਿਛੜਦੇ ਆ। ਵਿਛੜਨ ਤੋਂ ਬਾਅਦ ਜਿਹੜਾ ਪਹਿਲੀ ਰਾਤ ਪਿੰਡ ਚੱਕ ਢੇਰਾਂ ਦੇ ਪੱਤਨ ਦੇ ਉੱਪਰ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ, ਦੂਸਰੀ ਰਾਤ ਗੰਗੂ ਦੇ ਘਰ, ਤੀਸਰੀ ਰਾਤ ਜਿਹੜੀ ਹੈ ਉਹ ਮੋਰਿੰਡੇ ਥਾਣੇ ਦੇ ਵਿੱਚ। ਤਾਂ ਉਸ ਤੋਂ ਬਾਅਦ ਸੂਬਾ ਸਰਹੰਦ ਵਜ਼ੀਰ ਖਾਨ ਦੇ ਸਾਹਮਣੇ ਪੇਸ਼ ਕਰਨ ਵਾਸਤੇ ਜਿਹੜਾ ਉਹ ਲਿਆਂਦਾ ਜਾਂਦਾ ਹੈ, ਤਾਂ ਉਹਨਾਂ ਨੂੰ ਜਿਹੜਾ ਹੈ 140 ਫੁੱਟ ਉੱਚੇ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਜਾਂਦਾ ਹੈ। ਫਿਰ ਹੁਣ ਸੂਬਾ ਸਰਹੰਦ ਵਜ਼ੀਰ ਖਾਨ ਦੀ ਪਹਿਲੇ ਦਿਨ ਦੀ ਇਹ ਕਚਹਿਰੀ ਲੱਗਦੀ ਹੈ। ਇਸ ਕਚਹਿਰੀ ਦੇ ਵਿੱਚ ਉਸ ਵੇਲੇ ਦੇ ਨਾਲ ਜਿਹੜਾ ਏ ਉਹ ਦੋਨੋਂ ਸਾਹਿਬਜ਼ਾਦਿਆਂ ਨੂੰ ਪੇਸ਼ ਕਰਨ ਵਾਸਤੇ ਸਿਪਾਹੀ ਜਿਹੜੇ ਆ ਉਹ ਮਾਤਾ ਜੀ ਦੇ ਕੋਲੋਂ ਲੈਣ ਵਾਸਤੇ ਆਉਂਦੇ ਆ। ਮਾਤਾ ਜੀ ਨੇ ਤੁਰਨ ਲੱਗਿਆਂ ਵੀ ਦੋਨਾਂ ਸਾਹਿਬਜ਼ਾਦਿਆਂ ਨੂੰ ਇਹ ਗੱਲ ਦੱਸੀ, ਸਮਝਾਈ ਕਿ ਦੇਖਿਓ, ਤੁਹਾਡੇ ਦਾਦਾ ਜੀ ਨੇ ਕਿਵੇਂ ਜਿਹੜਾ ਉਹ ਜਾਮੇ ਸ਼ਹਾਦਤ ਪੀਤੀ ਹੈ, ਕਿਵੇਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰੇ ਪਏ, ਇਹ ਸਾਰਾ ਕੁਝ ਜਿਹੜਾ ਸੀ ਉਹ ਝੁਕਾਉਣ ਵਾਸਤੇ ਸੀ, ਪਰ ਤੁਸੀਂ ਜਾ ਕੇ ਝੁਕਣਾ ਨਹੀਂ ਹੈ। ਪਰ ਜਿਹੜੇ ਰਸਤੇ ਦੇ ਵਿੱਚ ਸਿਪਾਹੀ ਜਿਹੜੇ ਸੀ ਲੈ ਕੇ ਜਾ ਰਹੇ ਸੀ, ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਬੜਾ ਸਮਝਾਇਆ ਕਿ ਜਦੋਂ ਵਜ਼ੀਰ ਖਾਨ ਦੇ ਸਾਹਮਣੇ ਜਾਣਾ ਹੈ, ਉਦੋਂ ਆਪਣਾ ਸਿਰ ਜਿਹੜਾ ਹੈ ਉਹ ਕਮਾਨ ਦੀ ਤਰ੍ਹਾਂ ਅੱਗੇ ਨੂੰ ਝੁਕਾਉਣਾ ਹੈ, ਖੱਬਾ ਹੱਥ ਜਿਹੜਾ ਪਿੱਠ ਦੇ ਪਿੱਛੇ ਰੱਖਣਾ ਹੈ ਤੇ ਸੱਜੇ ਹੱਥ ਨੂੰ ਮੱਥੇ ਨਾਲ ਲਾ ਕੇ ਇੱਦਾਂ ਕਰਕੇ ਸਲਾਮ ਕਰਨੀ ਹੈ। ਦੋਨੋਂ ਸਾਹਿਬਜ਼ਾਦੇ ਗੱਲ ਜਿਹੜੀ ਉਹ ਸੁਣਦੇ ਗਏ। ਸੁਣਨ ਤੋਂ ਬਾਅਦ ਜਿਹੜਾ ਹੈ ਉਹ ਜਦੋਂ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਜਾਂਦੇ ਆ ਤੇ ਗਰਜਵੀਂ ਆਵਾਜ਼ ਦੇ ਵਿੱਚ ਉੱਥੇ ਜਾ ਕੇ ਫਤਿਹ ਬੁਲਾਉਂਦੇ ਆ। ਜਿਹੜੇ ਇੱਕ ਵਾਰ ਅਹਿਲਕਾਰ ਬੈਠੇ ਸੀ, ਉਹ ਸਾਰੇ ਚੁੱਪ ਕਰ ਜਾਂਦੇ ਆ। ਚੁੱਪ ਕਰਨ ਤੋਂ ਬਾਅਦ ਜਿਹੜਾ ਸੀ ਉਸ ਵੇਲੇ ਦੇ ਨਾਲ ਫਿਰ ਸੁੱਚਾ ਨੰਦ ਉੱਠਦਾ ਏ, ਉਹ ਕਹਿੰਦਾ, ਦੇਖੋ, ਮੈਂ ਇੱਕ ਸਨਾਤਨੀ ਹਿੰਦੂ ਹਾਂ, ਵਜ਼ੀਰ ਖਾਨ ਨੇ ਮੈਨੂੰ ਆਪਣੇ ਦਰਬਾਰ ਦੇ ਵਿੱਚ ਰੱਖਿਆ ਤੇ ਇੱਥੇ ਜਿਹੜਾ ਵੇਖੋ ਮੈਨੂੰ ਕਿੰਨਾ ਉੱਚਾ ਅਹੁਦਾ ਜਿਹੜਾ ਉਹ ਦਿੱਤਾ ਹੋਇਆ। ਤੁਸੀਂ ਵੀ ਇਸਲਾਮ ਦੇ ਵਿੱਚ ਆ ਜਾਓ, ਅਸੀਂ ਤੁਹਾਡੀ ਮੁਲਾਕਾਤ ਔਰੰਗਜ਼ੇਬ ਦੇ ਨਾਲ ਕਰਾ ਦਿਆਂਗੇ। ਤੁਹਾਡਾ ਅਨੰਦਪੁਰ ਸਾਹਿਬ ਜਿਹੜਾ ਤੁਹਾਨੂੰ ਵਾਪਸ ਦੇ ਦਿੱਤਾ ਜਾਏਗਾ, ਤੁਹਾਨੂੰ ਜਿਹੜਾ ਰਾਜ ਭਾਗ ਦਿੱਤਾ ਜਾਏਗਾ, ਤੁਹਾਨੂੰ ਡੋਲੇ ਦਿੱਤੇ ਜਾਣਗੇ। ਇਹ ਸਾਰੇ ਲਾਲਚ ਜਿਹੜੇ ਉਹਨਾਂ ਨੂੰ ਦਿੱਤੇ ਜਾਂਦੇ।
ਮਤਲਬ ਕਿ ਹਰ ਤਰ੍ਹਾਂ ਦੀ ਐਸ਼ੋ ਆਰਾਮ ਦੀ ਜ਼ਿੰਦਗੀ ਦੇ ਜਿਹੜੇ ਆ ਉਹ ਖੁਆਬ ਜਿਹੜੇ ਸਜਾਏ ਗਏ, ਲਾਲਚ ਦਿੱਤੇ ਗਏ।
ਲਾਲਚ ਦਿੱਤੇ ਗਏ। ਫਿਰ ਅੱਗੋਂ ਜਿਹੜਾ ਜਵਾਬ ਹੈ ਦੋਨੋਂ ਸਾਹਿਬਜ਼ਾਦਿਆਂ ਦਾ, ਉਹ ਬਹੁਤ ਹੀ ਕਮਾਲ ਦਾ ਸੀ। ਉਹ ਕਹਿਣ ਲੱਗੇ, ਕਿਹੜੇ ਔਰੰਗਜ਼ੇਬ ਦੀ ਗੱਲ ਕਰਦੇ ਹੋ? ਜਿਹੜਾ ਕੁਰਾਨ ਦੀ ਕਸਮ ਖਾ ਕੇ ਮੁੱਕਰ ਗਿਆ, ਜਿਹਨੇ ਆਪਣੇ ਪਿਤਾ ਨੂੰ ਕੈਦ ਕੀਤਾ, ਜਿਹਨੇ ਆਪਣੀ ਮਾਤਾ ਨੂੰ ਕੈਦ ਕੀਤਾ, ਜਿਹਨੇ ਆਪਣੇ ਭਰਾਵਾਂ ਦਾ ਕਤਲ ਕੀਤਾ। ਨੌਲੇਜ ਦੇਖੋ, 7 ਤੇ 9 ਸਾਲ ਦੀ ਉਮਰ ਦੇ ਵਿੱਚ ਕਿੰਨਾ ਜ਼ਿਆਦਾ ਗਿਆਨ ਸੀ ਉਹਨਾਂ ਨੂੰ। ਉਹਨਾਂ ਨੇ ਜਵਾਬ ਦਿੱਤਾ, ਕਹਿਣ ਲੱਗੇ, "पढ़ के कुरान पिता को करता जो कैद हो।" ਜਿਹੜਾ ਕੁਰਾਨ ਪੜ੍ਹਨ ਦਾ ਪਖੰਡ ਕਰਦਾ ਔਰੰਗਜ਼ੇਬ ਤੇ ਆਪਣੇ ਪਿਤਾ ਨੂੰ ਜਿਹਨੇ ਕੈਦ ਕਰਕੇ ਰੱਖਿਆ ਹੈ, ਉਹਦੇ ਕੋਲੋਂ ਸਾਨੂੰ ਇਨਸਾਫ ਦੀ ਕੀ ਉਮੀਦ ਹੋ ਸਕਦੀ ਹੈ? ਜਾਂ ਇਹ ਪਬਲਿਕ ਨੂੰ ਕੀ ਉਮੀਦ ਹੋ ਸਕਦੀ ਵੀ ਉਹ ਪਬਲਿਕ ਨਾਲ ਇਨਸਾਫ ਕਰੇਗਾ, ਜਿਹਨੇ ਆਪਣੇ ਪਰਿਵਾਰ ਨਾਲ ਇਨਸਾਫ ਨਹੀਂ ਕੀਤਾ? ਤਾਂ ਫਿਰ ਉਸ ਵੇਲੇ ਦੇ ਨਾਲ ਜਿਹੜਾ ਸੀ ਉਹ ਲਾਲਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਦਿੱਤੇ ਜਾਂਦੇ ਹੈ, ਲੇਕਿਨ ਸਾਹਿਬਜ਼ਾਦੇ ਕਿਸੇ ਵੀ ਲਾਲਚ ਵਿੱਚ ਜਿਹੜਾ ਉਹ ਨਹੀਂ ਆਉਂਦੇ। ਫਿਰ ਉਹਨਾਂ ਨੇ ਇੱਕ ਗੱਲ ਵੀ ਕਹੀ, ਕਹਿਣ ਲੱਗੇ ਵੀ ਸਾਡੀ ਤੁਹਾਡੇ ਨਾਲ ਲੜਾਈ ਕਾਹਦੀ ਹੈ? ਕਹਿੰਦੇ ਲੜਾਈ ਇਸ ਗੱਲ ਦੀ ਹੈ ਵੀ ਇਹ ਜਿਹੜਾ ਵਜ਼ੀਰ ਖਾਂ ਬੈਠਾ ਹੈ, ਇਸਲਾਮ ਦੇ ਲੋਕ ਹੈ, ਇਹਨਾਂ ਨੇ ਲੋਕਾਂ ਦੇ ਉੱਪਰ ਜ਼ੁਲਮ ਕੀਤਾ ਹੈ, ਧੱਕਾ ਕੀਤਾ ਹੈ, ਬੇਇਨਸਾਫੀ ਕੀਤੀ ਹੈ ਤੇ ਗੁਰੂ ਸਾਹਿਬਾਨ ਨੇ ਬੇਇਨਸਾਫੀ ਕਰਨ ਤੋਂ ਰੋਕਿਆ ਹੈ। ਇਹ ਸਾਡੇ ਖਿਲਾਫ ਹੋ ਗਏ। ਸੁੱਚੇ ਨੰਦ ਵਾਲਾ, ਜਿਹੜਾ ਸੁੱਚਾ ਨੰਦ ਸੀ, ਉਹਦੇ ਵੱਲ ਹੱਥ ਕਰਕੇ ਕਿਹਾ ਵੀ ਇਹਨਾਂ ਨੂੰ ਕਰਮ ਕਾਂਡ ਕਰਨ ਤੋਂ ਰੋਕਿਆ, ਇਹਨਾਂ ਨੂੰ ਜਿਹੜਾ ਸੀ ਉਹ ਬੁੱਤ ਪ੍ਰਸਤੀ ਤੋਂ ਰੋਕਿਆ ਤੇ ਇਹ ਵੀ ਜਿਹੜੇ ਸਾਡੇ ਖਿਲਾਫ ਹੋ ਗਏ। ਤਾਂ ਉਸ ਵੇਲੇ ਜਿਹੜੇ ਸਾਹਿਬਜ਼ਾਦਿਆਂ ਨੇ ਬਚਨ ਕਹੇ, ਗੱਲਾਂ ਕਹੀਆਂ, ਉਹਨੂੰ ਮਿਰਜ਼ਾ ਅੱਲਾ ਹਜ਼ਾਰ ਖਾਂ ਜੋਗੀ ਕਹਿੰਦਾ ਹੈ, "रोका जुल्म से मुसलमान बिटर गए, बुतों को बुरा कहा तो हिंदू बिटर गए।" ਕਹਿਣ ਲੱਗੇ, ਇਹ ਦੋਵੇਂ ਸਾਡੇ ਖਿਲਾਫ ਹੋ ਗਏ। ਨਾਲੇ ਫਿਰ ਉਸ ਵੇਲੇ ਦੇ ਨਾਲ ਜਿਹੜੇ ਸੀ ਲਾਲਚਾਂ ਤੋਂ ਬਾਅਦ, ਸਾਰਾ ਦਿਨ ਸਮਝਾਉਣ ਤੋਂ ਬਾਅਦ, ਜਦੋਂ ਸਾਹਿਬਜ਼ਾਦਿਆਂ ਨੂੰ ਕੋਈ ਵੀ ਝੁਕਾ ਨਹੀਂ ਸਕਿਆ, ਮਨਾ ਨਹੀਂ ਸਕਿਆ, ਤੇ ਉਹਨਾਂ ਨੇ ਇਹ ਗੱਲ ਵੀ ਕਹੀ, ਕਹਿਣ ਲੱਗੇ ਵੀ ਅਸੀਂ ਬਾਜਾਂ ਵਾਲੇ ਦੇ ਪੁੱਤਰ ਹਾਂ ਤੇ ਬਾਜ ਦੀ ਤਰ੍ਹਾਂ ਹਾਂ। ਇਹ ਵਜ਼ੀਰ ਖਾਂ ਜਿਹੜਾ ਹੈ, ਜਿਹੜੇ ਕਸਮਾਂ ਖਾ ਕੇ ਮੁੱਕਰ ਗਏ, ਇਹ ਇੱਲਾਂ ਦੀ ਤਰ੍ਹਾਂ ਹੈ, ਅਸੀਂ ਇਹਨਾਂ ਦੇ ਅੱਗੇ ਝੁਕ ਨਹੀਂ ਸਕਦੇ। शहबाज भी झुकते हैं कहीं चील के आगे, चमकेगा नहीं सूरज कभी कंदील के आगे, अपने सर को आरे के नीचे चढ़ा जाएंगे, फतेह वाहिगुरु की बुला जाएंगे।
ਸੋ ਭਾਈ ਸਾਹਿਬ ਜੀ, ਥੋੜ੍ਹਾ ਮੈਂ ਤੁਹਾਨੂੰ ਇੱਥੇ ਰੋਕਣਾ ਚਾਹਾਂਗਾ। ਉਸ ਵੇਲੇ ਸਰੀਰਕ ਹਾਲਾਤ ਕੀ ਹੋਣਗੇ ਬੱਚਿਆਂ ਦੇ, ਕਿਉਂਕਿ ਪਿਛਲੇ ਕਿੰਨੇ ਦਿਨਾਂ ਤੋਂ ਇੱਕ ਜੰਗਲ ਦਾ ਸਫ਼ਰ ਹੈ, ਅੱਤ ਦੀ ਠੰਡ ਹੈ ਔਰ ਨਾ ਹੀ ਕੋਈ ਰਹਿਣ ਲਈ ਰੈਣ ਬਸੇਰਾ ਹੀ ਕੋਈ ਰਸਤੇ ਵਿੱਚ ਚੰਗਾ ਹੈ। ਉਹਦੇ ਬਾਰੇ ਥੋੜ੍ਹਾ ਜ਼ਿਕਰ ਕਰੋ, ਕਿਉਂਕਿ ਕਈ ਵਾਰੀ ਲੋਕ ਪੁੱਛ ਲੈਂਦੇ ਆ ਵੀ ਛੋਟੇ ਛੋਟੇ ਬੱਚੇ ਕਿਵੇਂ ਠੰਡ ਵਿੱਚ ਉਹਨਾਂ ਨੇ ਦਿਨ ਕਿਵੇਂ ਰਾਤਾਂ ਬਿਤਾਈਆਂ ਹੋਣਗੀਆਂ।
ਇਹ ਜਿਹੜਾ ਪੋਹ ਦਾ ਮਹੀਨਾ ਹੈ, ਇਹਦੀ ਰਮਤਾ ਦੇ ਵਿੱਚ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇੱਕ ਬਚਨ ਕਿਹਾ ਹੈ, "ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਂ।" ਤੁਖਾਰ ਦਾ ਭਾਵ ਹੁੰਦਾ ਕੋਰਾ, ਤੁਖਾਰ ਦਾ ਭਾਵ ਹੁੰਦਾ ਏ ਕਠੋਰਤਾ, ਤੁਖਾਰ ਦਾ ਭਾਵ ਹੁੰਦਾ ਏ ਪਾਲਾ। ਕਹਿੰਦੇ ਵੀ ਉਹਨਾਂ ਨੂੰ ਇਹ ਪਾਲਾ, ਇਹ ਕਠੋਰਤਾ ਨਹੀਂ ਲੱਗਦੀ ਜਿਹੜੇ ਆਪਣੇ ਗਲੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਿਹੜਾ ਉਹ ਰੱਖਦੇ ਆ। ਜਿਹੜੇ ਪ੍ਰਮਾਤਮਾ ਨਾਲ ਜੁੜ ਗਏ, ਇੱਕਮਿੱਕ ਹੋਏ ਸੀ, ਭਾਵੇਂ ਕਿ ਸਰੀਰਕ ਰੂਪ ਵਿੱਚ ਉਹਨਾਂ ਦੀ ਉਮਰ ਬਹੁਤ ਥੋੜ੍ਹੀ ਸੀ, ਭਾਵੇਂ ਕਿ ਸਰੀਰਕ ਰੂਪ ਦੇ ਵਿੱਚ ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ ਸੀ, ਪਰ ਇਹਦੇ ਬਾਵਜੂਦ ਵੀ ਉਹਨਾਂ ਦੇ ਅੰਦਰ ਜਿਹੜੀ ਰੂਹਾਨੀਅਤ ਦੀ ਤਾਕਤ ਸੀ, ਉਹ ਬਹੁਤ ਜ਼ਿਆਦਾ ਸੀ।
ਇਸੇ ਕਰਕੇ ਹੀ ਜਿਹੜਾ ਵਾ ਉਹ ਦੁਨੀਆ ਦੇ ਵਿੱਚ ਤੇ ਗੁਰਮਤਿ ਦੇ ਵਿੱਚ ਇਸ ਗੱਲ ਦਾ ਫਰਕ ਹੈ ਨਾ ਜੀ। ਆਪਾਂ ਆਹ ਦੇਖਦੇ ਹਾਂ, ਆਪਾਂ ਜਿਸ ਭਾਰਤ ਦੇ ਖਿੱਤੇ 'ਚ ਰਹਿੰਦੇ ਹਾਂ, ਇੱਥੇ 18 ਸਾਲ ਦਾ ਬੱਚਾ ਹੁੰਦਾ, ਫਿਰ ਇਹਨੂੰ ਅਧਿਕਾਰ ਮਿਲਦਾ ਕੋਈ ਨਾ ਕੋਈ।
ਬਿਲਕੁਲ।
ਫਿਰ ਇਹ ਵੋਟ ਪਾ ਸਕਦਾ, ਫਿਰ ਇਹ ਡਰਾਈਵਰੀ ਕਰ ਸਕਦਾ, ਕੋਈ ਵੀ ਕੰਮ ਕਰਨਾ ਹੋਵੇ, ਨੌਕਰੀ ਕਰਨੀ ਹੋਵੇ, 18 ਸਾਲ ਤੋਂ ਪਹਿਲਾਂ ਨਹੀਂ। ਤਾਂ ਇੱਥੇ 7 ਤੇ 9 ਸਾਲ ਦੇ ਇੰਨਾ ਵੱਡਾ ਕਾਰਨਾਮਾ ਕਰ ਗਏ, ਇੱਥੇ 12 ਸਾਲ ਦੀ ਉਮਰ ਵਿੱਚ ਬੂੜੇ ਤੋਂ ਬੁੱਢਾ ਬਣ ਜਾਂਦਾ ਹੈ। ਭਾਵ ਇੱਥੇ ਬੜਾ ਫਰਕ ਹੈ ਗੁਰਮਤਿ ਦੇ ਵਿੱਚ ਤੇ ਆਮ ਸੰਸਾਰੀ ਲੋਕਾਂ ਦੇ ਵਿੱਚ। ਇਹ ਪਹਿਲੀ ਰਾਤ ਜਿਹੜੀ ਸੀ ਉਹ ਜਦੋਂ ਠੰਡੇ ਬੁਰਜ 'ਚ ਜਿਹੜੀ ਬਤੀਤ ਹੋਈ, ਤਾਂ ਅਗਲੀ ਰਾਤ ਜਿਹੜਾ ਸੀ ਉਹ ਅਗਲਾ ਦਿਨ ਜਿਹੜਾ ਸੀ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਲਾਲਚਾਂ ਦੇ ਕਰਕੇ ਜਿਹੜਾ ਸੀ ਉਹਨਾਂ ਨੂੰ ਡਲਾਉਣ ਦਾ ਯਤਨ ਕੀਤਾ। ਦੁਬਾਰਾ ਫਿਰ ਜਿਹੜੇ ਸਾਹਿਬਜ਼ਾਦੇ ਉਹ ਮਾਤਾ ਜੀ ਦੇ ਕੋਲ ਆ ਜਾਂਦੇ ਆ। ਤਾਂ ਇਹ ਰਾਤ ਵੀ ਮਾਤਾ ਜੀ ਨੇ ਨਿੱਘ ਦੇਣ ਦਾ ਯਤਨ ਕੀਤਾ, ਉਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ। ਤਾਂ ਫਿਰ ਇਦਾਂ ਕਰਕੇ ਜਿਹੜਾ ਉਹ ਪੇਸ਼ੀਆਂ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਹੁੰਦੀਆਂ। ਤਾਂ ਆਖਰਕਾਰ ਹੁੰਦਾ ਕੀ ਹੈ ਉੱਥੇ? ਇੱਕ ਦਿਨ ਤਾਂ ਫਿਰ ਜਦੋਂ ਉਹਨਾਂ ਦੇ ਉੱਪਰ ਜ਼ੁਲਮ ਹੋਣਾ ਸ਼ੁਰੂ ਹੁੰਦਾ ਹੈ, ਤਸ਼ੱਦਦ ਹੁੰਦਾ ਹੈ, ਤਿੰਨ ਤਰ੍ਹਾਂ ਦਾ ਤਸ਼ੱਦਦ ਜਿਹੜਾ ਹੈ ਉਹ ਸਾਨੂੰ ਉਹਦਾ ਜ਼ਿਕਰ ਇਤਿਹਾਸ ਦੇ ਵਿੱਚ ਮਿਲਦਾ ਹੈ। ਪਹਿਲਾ ਜ਼ਿਕਰ ਹੈ ਕਿ ਉਹਨਾਂ ਨੂੰ ਜਿਹੜਾ ਸ਼ਮਕਾਂ ਦੇ ਨਾਲ ਮਾਰਿਆ ਗਿਆ। ਸ਼ਮਕਾਂ ਆਪਾਂ ਸਮਝਦੇ ਹਾਂ ਜਿਹੜੀ ਤੂਤ ਦੀ ਪਤਲੀ ਸੋਟੀ ਹੁੰਦੀ ਹੈ, ਤੇ ਦੇਖੋ ਇੱਕ ਪਾਸੇ ਅੱਤ ਦੀ ਠੰਡ ਸੀ, ਦੂਜੇ ਪਾਸੇ ਉਹਨਾਂ ਨੂੰ ਸ਼ਮਕਾਂ ਦੇ ਨਾਲ ਜਿਹੜਾ ਉਹ ਮਾਰਿਆ ਜਾ ਰਿਹਾ ਸੀ। ਤਾਂ ਦੂਸਰਾ ਤਸ਼ੱਦਦ ਜਿਹੜਾ ਉਹਨਾਂ ਦੇ ਉੱਪਰ ਕੀਤਾ ਗਿਆ ਉਹ ਸੀ ਕਿ ਉਹਨਾਂ ਨੂੰ ਪਿੱਪਲ ਦੇ ਨਾਲ ਬੰਨ੍ਹ ਕੇ ਗਲੇਲਿਆਂ ਦੇ ਨਿਸ਼ਾਨੇ ਜਿਹੜੇ ਉਹ ਲਾਏ ਜਾਂਦੇ ਹੈ। ਤੀਸਰਾ ਤਸ਼ੱਦਦ ਜਿਹੜਾ ਕੀਤਾ ਗਿਆ, ਜਿਹਨੂੰ ਡਾਕਟਰ ਗੰਡਾ ਸਿੰਘ ਲਿਖਦੇ ਹੈ ਵੀ ਉਹਨਾਂ ਦੇ ਕੋਮਲ ਕੋਮਲ ਹੱਥ ਜਿਹੜੇ ਸੀ ਉਹ ਅੱਗ ਦੇ ਉੱਪਰ ਰੱਖ ਕੇ ਸਾੜੇ ਜਾਂਦੇ ਹੈ ਵੀ ਜਲਣ ਹੋਏਗੀ ਤਾਂ ਇਹ ਜਿਹੜੇ ਸਾਡੀ ਗੱਲ ਨੂੰ ਮੰਨ ਜਾਣਗੇ। ਪਰ ਇੰਨਾ ਜ਼ੁਲਮ ਵੀ ਉਹਨਾਂ ਨੇ ਆਪਣੇ ਤਨ ਤੇ ਸਹਿਣ ਕਰ ਲਿਆ, ਫਿਰ ਵੀ ਜਿਹੜਾ ਜ਼ਾਲਮ ਦੀ, ਦੁਸ਼ਮਣ ਦੀ ਕਿਸੇ ਵੀ ਗੱਲ ਨੂੰ ਜਿਹੜਾ ਉਹ ਨਹੀਂ ਮੰਨਿਆ। ਤਾਂ ਫਿਰ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਨੇ ਇੱਕ ਹੋਰ ਗੱਲ ਕਹੀ, ਕਹਿਣ ਲੱਗੇ ਵੀ ਉਹਨਾਂ ਨੇ ਕਿਹਾ ਵੀ ਦੇਖੋ ਤੁਹਾਨੂੰ ਮਾਰ ਦਿਆਂਗੇ। ਕਹਿਣ ਲੱਗੇ ਮਾਰ ਦਿਓ, ਸਾਨੂੰ ਮੌਤ ਦਾ ਕੋਈ ਵੀ ਡਰ ਨਹੀਂ ਹੈਗਾ। ਤਾਂ ਉੱਥੇ ਜੋਗੀ ਜੀ ਲਿਖਦੇ ਆ ਕਿ ਸਾਹਿਬਜ਼ਾਦਿਆਂ ਨੇ ਕਿਹਾ, ਵਜ਼ੀਰ ਖਾਂ, ਤੈਨੂੰ ਆਪਣੀਆਂ ਫੌਜਾਂ ਦੇ ਉੱਪਰ ਬੜਾ ਮਾਣ ਹੋਏਗਾ ਵੀ ਤੇਰੇ ਕੋਲ ਫੌਜਾਂ ਬੜੀਆਂ ਜ਼ਿਆਦੀਆਂ। ਸੁੱਚਾ ਨੰਦ ਵੱਲ ਵੀ ਹੱਥ ਕਰਕੇ ਕਿਹਾ ਵੀ ਦੇਖ, ਇਹ ਜਿਹੜਾ ਤੇਰਾ ਸੁੱਚਾ ਨੰਦ ਹੈ, ਇਹਨੂੰ ਆਪਣੀ ਕਿਸੇ ਦੇਵੀ ਤੇ ਮਾਣ ਹੋਏਗਾ, ਪਰ ਸਾਨੂੰ ਮਾਣ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਤੇ ਹੈ। फौजों पे नाज़ इनको, इन्हें देवी पे मान है, आशिक हैं हम खुदा के, हथेली पे जान है। ਅਸੀਂ ਤੇ ਰੱਬ ਦੇ ਆਸ਼ਿਕ ਹਾਂ ਤੇ ਆਪਣੀ ਜਾਨ ਜਿਹੜੀ ਹੱਥ ਦੀ ਤਲੀ ਦੇ ਉੱਪਰ ਰੱਖੀ ਫਿਰਦੇ ਹਾਂ, ਸਾਨੂੰ ਮੌਤ ਦੇ ਡਰਾਵੇ ਨਾ ਦਿਓ। ਉਸ ਵੇਲੇ ਸੂਬਾ ਸਰਹੰਦ ਵਜ਼ੀਰ ਖਾਨ ਨੇ ਜਿਹੜਾ ਸੀ ਮਲੇਰਕੋਟਲੇ ਦੇ ਰਹਿਣ ਵਾਲੇ ਪਠਾਨ ਸ਼ੇਰ ਮੁਹੰਮਦ ਖਾਨ ਨੂੰ ਇੱਕ ਗੱਲ ਕਹੀ ਸੀ ਕਿ ਤੇਰੇ ਭਰਾ ਨਾਹਰ ਖਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ ਵਿੱਚ ਮਾਰਿਆ ਸੀ। ਤੂੰ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਕਤਲ ਕਰਕੇ ਆਪਣੇ ਭਰਾ ਦਾ ਬਦਲਾ ਲੈ ਸਕਦਾ ਹੈ।
ਉਹ ਮਲੇਰਕੋਟਲੇ ਵਾਲਾ ਪਠਾਨ ਇੱਕ ਆਜ਼ਾਦ ਮਾਨਸਿਕਤਾ ਵਾਲਾ ਬੰਦਾ, ਉਹਨੇ ਉਸ ਵੇਲੇ ਦੇ ਨਾਲ ਕਚਹਿਰੀ ਦੇ ਵਿੱਚ ਹਾ ਦਾ ਨਾਅਰਾ ਮਾਰਿਆ ਤੇ ਇਹ ਗੱਲ ਕਹੀ, ਕਹਿੰਦਾ, "बदला ही लेना होगा लेंगे बाप से, खुदा महफूज रखे हमें ऐसे बाप से।" ਕਹਿੰਦਾ, ਬਦਲਾ ਲੈਣਾ ਹੋਇਆ ਜ਼ਰੂਰ ਲਵਾਂਗਾ, ਪਰ ਲਵਾਂਗਾ ਗੁਰੂ ਗੋਬਿੰਦ ਸਿੰਘ ਜੀ ਦੇ ਕੋਲੋਂ। ਇਹ ਜਿਹੜੇ ਮਾਸੂਮ ਬੱਚੇ ਆ, ਇਹਨਾਂ ਨੂੰ ਮੈਂ ਨਹੀਂ ਮਾਰ ਸਕਦਾ। ਤਾਂ ਉਸ ਵੇਲੇ ਦੇ ਨਾਲ ਉਹਨੇ ਇੱਕ ਹੋਰ ਗੱਲ ਕਹੀ, ਵਜ਼ੀਰ ਖਾਂ, ਮੈਂ ਤੈਨੂੰ ਵੀ ਕਹਿਣਾ ਵੀ ਇਹਨਾਂ ਬੱਚਿਆਂ ਨੂੰ ਛੱਡ ਦੇ। ਜੇ ਤੂੰ ਇਹਨਾਂ ਬੱਚਿਆਂ ਨੂੰ ਕਤਲ ਕੀਤਾ ਤੇ ਕਰਬਲਾ ਦਾ ਮੈਦਾਨ ਬਣ ਜਾਏਗਾ। ਕਰਬਲਾ ਦਾ ਮੈਦਾਨ ਕੀ ਹੈ? ਇਸਲਾਮ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੇ ਦੋਹਤਿਆਂ ਨੂੰ ਸ਼ਹੀਦ ਕੀਤਾ ਸੀ ਕਰਬਲਾ ਦੇ ਮੈਦਾਨ ਵਿੱਚ। ਤੇ ਅੱਜ ਵੀ ਜਿਹੜਾ ਇਹ ਜਦੋਂ ਇਸਲਾਮ ਵਾਲੇ ਉਹਨਾਂ ਨੂੰ ਯਾਦ ਕਰਦੇ ਆ, ਹਸਨ ਤੇ ਹੁਸੈਨ ਨੂੰ, ਆਪਣੇ ਸਰੀਰ ਦੇ ਉੱਪਰ ਸੰਗਲ ਮਾਰ-ਮਾਰ ਕੇ ਖੂਨ ਕੱਢ ਲੈਂਦੇ ਆ ਵੀ ਅਸੀਂ ਵੇਖਣਾ ਚਾਹੁੰਦੇ ਵੀ ਉਹਨਾਂ ਨੂੰ ਕਿੰਨੀਆਂ ਸੱਟਾਂ ਲੱਗੀਆਂ ਹੋਣਗੀਆਂ ਤੇ ਉਹਨਾਂ ਨੂੰ ਕਿੰਨੇ ਜ਼ਖਮ ਆਏ ਹੋਣਗੇ ਤੇ ਉਹਨਾਂ ਨੂੰ ਕਿੰਨੀ ਦਰਦ ਹੁੰਦੀ ਹੋਏਗੀ। ਤਾਂ ਕਹਿਣ ਲੱਗਿਆ ਵੀ ਕਰਬਲਾ ਦਾ ਮੈਦਾਨ ਬਣ ਜਾਊਗਾ ਜੇ ਤੂੰ ਇਹਨਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ। ਇੰਨੀ ਗੱਲ ਕਹਿ ਕੇ ਸ਼ੇਰ ਮੁਹੰਮਦ ਖਾਂ ਪਠਾਨ ਉੱਠ ਕੇ ਚਲਿਆ ਗਿਆ। ਹਾਲਾਂਕਿ ਸ਼ੇਰ ਮੁਹੰਮਦ ਖਾਂ ਪਹਿਲਾਂ ਵੀ ਸਿੱਖਾਂ ਦੇ ਖਿਲਾਫ ਹੀ ਲੜਦਾ ਰਿਹਾ ਤੇ ਬਾਅਦ ਵਿੱਚ ਵੀ ਸਿੱਖਾਂ ਦੇ ਖਿਲਾਫ ਲੜਿਆ, ਪਰ ਉਸ ਵੇਲੇ ਦੇ ਨਾਲ ਉਹਨੇ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਹਾ ਦਾ ਨਾਅਰਾ ਜਿਹੜਾ ਉਹ ਮਾਰਿਆ ਸੀ। ਫਿਰ ਜਦੋਂ ਦੇਖਿਆ ਕਿ ਵਜ਼ੀਰ ਖਾਂ ਵੀ ਇੱਕ ਵਾਰੀ ਚੁੱਪ ਕਰ ਗਿਆ, ਸੁੱਚਾ ਨੰਦ ਉੱਠ ਕੇ ਖੜ੍ਹਾ ਹੋਇਆ। ਉਹ ਕਹਿਣ ਲੱਗਿਆ ਵੀ ਸਾਹਿਬਜ਼ਾਦਿਓ, ਜੇ ਤੁਹਾਨੂੰ ਛੱਡ ਦਿੱਤਾ ਜਾਏ ਤੇ ਤੁਸੀਂ ਕੀ ਕਰੋਗੇ? ਸਾਹਿਬਜ਼ਾਦਿਆਂ ਨੇ ਕਿਹਾ, ਕਹਿਣ ਲੱਗੇ ਵੀ ਸੁੱਚਾ ਨੰਦ, ਕਿਹਨੇ ਛੱਡਣਾ ਤੇ ਕਿਹਦੀਆਂ ਗੱਲਾਂ, ਪਰ ਜੇ ਫਿਰ ਵੀ ਸਾਨੂੰ ਪੁੱਛਦਾ ਏਂ, ਜੇ ਸਾਨੂੰ ਛੱਡ ਦਿੱਤਾ ਜਾਏ ਤਾਂ ਅਸੀਂ ਫਿਰ ਦੁਬਾਰਾ ਤੋਂ ਸਿੱਖਾਂ ਨੂੰ ਇਕੱਤਰ ਕਰਾਂਗੇ, ਫੌਜ ਤਿਆਰ ਕਰਾਂਗੇ ਤੇ ਤੁਹਾਡੇ ਜ਼ੁਲਮ ਦਾ ਨਾਸ ਕਰਾਂਗੇ। ਕਹਿੰਦੇ ਜੇ ਹਾਰ ਜਾਓਗੇ ਫਿਰ ਫੜ ਲਾਂਗੇ। ਕਹਿੰਦਾ ਕਿ ਓਨਾ ਚਿਰ ਅਸੀਂ ਲੜਦੇ ਰਹਾਂਗੇ ਜਿੰਨਾ ਚਿਰ ਜਾਂ ਅਸੀਂ ਸ਼ਹੀਦ ਨਹੀਂ ਹੋ ਜਾਂਦੇ ਜਾਂ ਅਸੀਂ ਤੁਹਾਡੇ ਜ਼ੁਲਮ ਦਾ ਨਾਸ਼ ਨਹੀਂ ਕਰ ਦਿੰਦੇ। ਤਾਂ ਉਸ ਵੇਲੇ ਸੁੱਚਾ ਨੰਦ ਕਹਿਣ ਲੱਗਿਆ, ਕਹਿੰਦਾ ਵੇਖੋ, ਜਿਨ੍ਹਾਂ ਨੂੰ ਨਿੱਕੇ ਬੱਚੇ ਤੁਸੀਂ ਕਹਿੰਦੇ ਹੋ, ਨੀਕੇ ਬਾਰਕ ਤੁਮ ਮਤ ਜਾਨੋ, ਨਾਗੋਂ ਕੇ ਇਹ ਪੂਤ ਬਖਾਨੋ। ਇਹ ਸੱਪਾਂ ਦੇ ਪੁੱਤਰ ਹੈ ਤੇ ਜੰਮਦੀਆਂ ਸੂਲਾਂ ਦੇ ਮੂੰਹ ਜਿਹੜੇ ਉਹ ਤਿੱਖੇ ਹੁੰਦੇ ਆ, ਇਹਨਾਂ ਨੂੰ ਹੁਣੇ ਫੇਹ ਦੇਣਾ ਚਾਹੀਦਾ। ਤਾਂ ਫਿਰ ਉਸ ਵੇਲੇ ਦੇ ਨਾਲ ਫਿਰ ਫਤਵਾ ਲਾਇਆ ਗਿਆ। ਫਤਵਾ ਕਿਹੜਾ ਲਾਇਆ ਜਾਏ? ਬਾਗੀਆਂ ਵਾਲਾ ਫਤਵਾ ਲਾਇਆ ਗਿਆ। ਇੱਥੋਂ ਤੱਕ ਵੀ ਇਤਿਹਾਸ ਵਿੱਚ ਲਿਖਿਆ ਹੈ ਵੀ ਤਿੰਨ ਤਰ੍ਹਾਂ ਦੀ ਨਾ ਦੁਕਾਨ ਲਾ ਕੇ ਤੇ ਛੱਡ ਦਿੱਤਾ ਗਿਆ ਵੀ ਦੇਖਦੇ ਆ ਜੇ ਤਾਂ ਬੱਚੇ ਹੋਣਗੇ ਕਈ ਦਿਨਾਂ ਦੇ ਭੁੱਖੇ ਆ ਤਾਂ ਮਠਿਆਈ ਵਾਲੇ ਪਾਸੇ ਜਾਣਗੇ, ਤੇ ਜੇ ਬੱਚੇ ਖੇਡਣ ਵਾਲੇ ਪਾਸੇ ਧਿਆਨ ਹੋਏਗਾ ਤੇ ਖਿਡੌਣਿਆਂ ਵਾਲੇ ਪਾਸੇ ਜਾਣਗੇ, ਤੇ ਜੇ ਸੱਚੀ ਮੁੱਚੀ ਬਾਗੀ ਹੈ ਤੇ ਫਿਰ ਸ਼ਸਤਰਾਂ ਵਾਲੇ ਪਾਸੇ ਧਿਆਨ ਜਾਏਗਾ। ਨਾ ਉਹਨਾਂ ਮਠਿਆਈ ਫੜੀ, ਨਾ ਉਹਨਾਂ ਖਿਡੌਣੇ ਫੜੇ, ਉਹਨਾਂ ਨੇ ਜਾ ਕੇ ਸ਼ਸਤਰ ਫੜ ਲਏ। ਤਾਂ ਉਸ ਵੇਲੇ ਬਾਗੀਆਂ ਵਾਲਾ ਫਤਵਾ ਜਿਹੜਾ ਉਹਨਾਂ ਦੇ ਉੱਪਰ ਲਾਇਆ ਗਿਆ, ਕਿਹਾ ਗਿਆ ਵੀ ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਜਿਹੜਾ ਉਹ ਸ਼ਹੀਦ ਕਰ ਦਿੱਤਾ ਜਾਏਗਾ। ਆਖਰੀ ਰਾਤ ਕੱਟਣ ਵਾਸਤੇ ਦੋਨੋਂ ਸਾਹਿਬਜ਼ਾਦੇ ਮਾਤਾ ਜੀ ਦੇ ਕੋਲ ਆਉਂਦੇ ਐ। ਅੱਜ ਮਾਂ ਜੀ ਨੇ ਦੋਨਾਂ ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਉੱਪਰ ਪਈਆਂ ਹੋਈਆਂ ਲਾਸ਼ਾਂ ਨੂੰ ਦੇਖਿਆ।
اج ماتا جی نے ਸੜੇ ਹੋਏ ਹੱਥ ویکھے اے۔ ਆਪਣੇ ਮੂੰਹ ਦੇ ਨਾਲ ਗਰਮ ਹਵਾ ਦੇ ਕੇ ਦਾਦੀ ਮਾਂ ਨੇ ਦੋਨਾਂ ਪੋਤਿਆਂ ਨੂੰ ਜਿਹੜਾ اوہ ਨਿੱਘ ਦੇਣ ਦਾ ਯਤਨ ਕੀਤਾ। ਅੱਜ ਸਾਹਿਬਜ਼ਾਦਿਆਂ ਨੇ ਦਾਦੀ ਨੂੰ ਕਿਹਾ, "ਦਾਦੀ ਮਾਂ, ਅੱਜ ਅਸੀਂ ਆਖਰੀ ਰਾਤ ਤੇਰੇ ਕੋਲ ਕੱਟਣ ਵਾਸਤੇ ਆਏ ਆਂ। ਫਤਵਾ ਲੱਗ ਗਿਆ ਐ, ਕੱਲ੍ਹ ਨੂੰ ਸਾਨੂੰ ਇਹਨਾਂ ਜ਼ਾਲਮਾਂ ਨੇ ਸ਼ਹੀਦ ਕਰ ਦੇਣਾ ਐ।" ਰਾਤ ਬਤੀਤ ਹੁੰਦੀ ਐ, 13 ਪੋਹ ਸੰਨ 1704 ਦਾ ਦਿਨ ਚੜ੍ਹਦਾ ਐ। ਅੱਜ ਮਾਂ ਨੇ ਆਪਣੇ ਹੱਥੀਂ ਦੋਨਾਂ ਸਾਹਿਬਜ਼ਾਦਿਆਂ ਦੇ ਕੇਸਾਂ ਦੇ ਵਿੱਚ ਕੰਘਾ ਕੀਤਾ ਐ। ਨੀਲੇ ਰੰਗ ਦੀ ਸੋਹਣੀ ਦਸਤਾਰ ਸਜਾ ਕੇ ਉੱਪਰ ਨਿੱਕੀ ਜਿਹੀ ਕਲਗੀ ਲਾ ਦਿੱਤੀ ਗਈ। ਨੀਲੇ ਰੰਗ ਦੇ ਜਿਹੜੇ ਸੀ ਉਸ ਵੇਲੇ ਬਾਣੇ ਬਸਤਰ ਜਿਹੜੇ ਸੀ ਉਹਨਾਂ ਧਾਰਨ ਕੀਤੇ ਹੋਏ ਸੀ। ਤਾਂ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਨੇ ਬੜਾ ਪਿਆਰਾ ਲਿਖਿਆ ਐ। ਦਾਦੀ ਮਾਂ ਕਹਿ ਰਹੀ ਸੀ, "जाने से पहले गले से लगा तो लूं, केसों को कंघी कर दूं, ज़रा मुंह धुला तो लूं, प्यारे से सरों पे नन्ही सी कलगी सजा तो लूं, मरने से पहले तुम्हें दुल्हा बना तो लूं।" ਆਓ ਤੁਹਾਨੂੰ ਲਾੜੀ ਮੌਤ ਵਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੁਲਹੇ ਬਣਾ ਕੇ ਤੋਰਾਂ। ਫਿਰ ਜਦੋਂ ਦਿਨ ਦਾ ਚੜ੍ਹਾਅ ਹੋਇਆ ਤੇ ਸਿਪਾਹੀ ਲੈਣ ਵਾਸਤੇ ਆਏ, ਦੋਨਾਂ ਸਾਹਿਬਜ਼ਾਦਿਆਂ ਨੇ ਅੱਜ ਆਖਰੀ ਵਾਰ ਆਪਣੀ ਦਾਦੀ ਮਾਂ ਦੇ ਚਰਨਾਂ ਦੇ ਉੱਪਰ ਹੱਥ ਲਾਇਆ ਐ, ਲਾ ਕੇ ਅਸੀਸ ਲੈ ਕੇ ਤੁਰੇ। ਤੇ ਬਾਬਾ ਫਤਿਹ ਸਿੰਘ ਨੇ ਜਿਵੇਂ ਨਾ ਢਾਡੀ ਸੋਹਣ ਸਿੰਘ ਸੀਤਲ ਹੋਣਾਂ ਨੇ ਮਨ ਦੇ ਵਲਵਲੇ ਬਿਆਨ ਕੀਤੇ ਤੇ ਨਾਲੇ ਕਿਹਾ ਭਈ ਉਹਨਾਂ ਦੇ ਖਿਆਲਾਤ ਹੈ ਭਈ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਨੇ ਕਿਹਾ ਹੋਏਗਾ ਭਈ ਦਾਦੀ ਮਾਂ, ਬਚਪਨ ਤੋਂ ਲੈ ਕੇ ਮੈਂ ਤੇਰੀ ਗੋਦ ਵਿੱਚ ਖੇਡਿਆ ਹਾਂ, ਤੂੰ ਮੈਨੂੰ ਪਾਲਿਆ, ਵੱਡਾ ਕੀਤਾ, ਅੱਜ ਤੇਰੇ ਨਾਲੋਂ ਵਿਛੋੜਾ ਪੈਣ ਲੱਗਿਆ ਏ, ਦਾਦੇ ਦੀ ਗੋਦ ਵਿੱਚ ਜਾਣਾ ਏ ਤੇ ਉੱਥੇ ਵੀ ਜਾ ਕੇ ਤੇਰੇ ਤੋਂ ਬਿਨਾਂ ਮੇਰਾ ਚਿੱਤ ਨਹੀਂ ਲੱਗਣਾ। ਉੱਥੇ ਸੀਤਲ ਜੀ ਲਿਖਦੇ, ਚੱਲ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਚਰਨੀਂ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਸੀਆਂ ਪਾ ਕੇ, ਮਾਂ ਛੇਤੀ ਆਉਣਾ, ਤੇਰੇ ਬਾਝੋਂ ਲੱਗਣਾ ਸਾਨੂੰ ਸਵਰਗ ਡਰਾਉਣਾ। ਮਾਂ, ਤੇਰੇ ਤੋਂ ਬਿਨਾਂ ਤੇ ਦਾਦੇ ਦੀ ਗੋਦ ਵੀ ਚੰਗੀ ਨਹੀਂ ਲੱਗਣੀ। ਮਾਂ ਨੇ ਵੀ ਅੱਗੋਂ ਇੱਕ ਗੱਲ ਕਹੀ, ਚਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਬਾਝ ਕਦ ਸੋਂਹਦੀਆਂ ਕਿਣ ਦੇਖੀਆਂ ਮਾਵਾਂ, ਜਿੱਧਰ ਚੱਲਦੇ ਹੰਸ ਉੱਧਰ ਚੱਲਦੀਆਂ ਛਾਵਾਂ, ਪੁੱਤਰਾਂ ਦੁਆਲੇ ਰਾਮ ਘਰ ਮਾਵਾਂ ਦੀਆਂ ਬਾਹਵਾਂ, ਉਹ ਤੋਰ ਘਰ ਦੀਆਂ ਰੌਣਕਾਂ ਮੈਂ ਸੱਚਖੰਡ ਵਸਾਵਾਂ। ਅੱਜ ਦੋਨੋਂ ਸਾਹਿਬਜ਼ਾਦੇ ਜਦੋਂ ਤੁਰੇ ਜਾ ਰਹੇ ਸੀ ਤੇ ਉੱਪਰੋਂ ਠੰਡੇ ਬੁਰਜ ਦੇ ਵਿੱਚੋਂ ਦਾਦੀ ਮਾਂ ਉਹਨਾਂ ਨੂੰ ਤੱਕਦੇ ਪਏ ਸੀ। ਵਜ਼ੀਰ ਖਾਂ ਤੇ ਉਹਦੀ ਕਚਹਿਰੀ ਨੇ ਜਿਹੜਾ ਫਤਵਾ ਲਾਇਆ ਸੀ, ਉਸੇ ਫਤਵੇ ਤਹਿਤ ਉਹਨਾਂ ਨੂੰ ਨੀਹਾਂ ਦੇ ਵਿੱਚ ਖਿਲਾਰਿਆ ਗਿਆ। ਉਸ ਵੇਲੇ ਜਲਾਦਾਂ ਨੇ ਜਿਹੜਾ ਸੀ ਉਹ ਇੱਟਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ।
ਇੱਕ ਇੱਕ ਇੱਟ ਲਾ ਕੇ ਦੀਵਾਰ ਚਿਣਨੀ ਆਰੰਭ ਕੀਤੀ। ਦੋਨੋਂ ਸਾਹਿਬਜ਼ਾਦੇ ਮੰਨ ਲਓ ਮੁਸਕਰਾ ਰਹੇ ਸੀ ਤੇ ਇੱਕ ਗੱਲ ਕਹਿ ਰਹੇ ਸੀ ਕਿ ਇਹ ਸੱਚ ਨੂੰ ਕੋਈ ਨਹੀਂ ਮਿਟਾ ਸਕਿਆ। ਸੱਚ ਨੂੰ ਮਿਟਾਉਣ ਵਾਸਤੇ ਕਦੇ ਲਾਹੌਰ ਦੀ ਧਰਤੀ ਦੇ ਉੱਪਰ ਤੱਤੀ ਤਵੀ ਤਪਾਈ ਗਈ ਸੀ। ਸੱਚ ਨੂੰ ਮਿਟਾਉਣ ਵਾਸਤੇ ਚਾਂਦਨੀ ਚੌਂਕ ਦਾ ਸਾਕਾ ਵਾਪਰਿਆ। ਸੱਚ ਨੂੰ ਮਿਟਾਉਣ ਵਾਸਤੇ ਜਿਹੜਾ ਵਾ ਉਹ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰੇ ਪਏ, ਪਰ ਸੱਚ ਸੱਚ ਹੀ ਰਹਿਣਾ, ਉਹਨੂੰ ਕੋਈ ਨਹੀਂ ਮਿਟਾ ਸਕੇਗਾ। सच को मिटाओगे तो मिटोगे जहान से, डरता नहीं है अकाल शहंशाह की शान से। उपदेश हमारा सुन लो जरा दिल के कान से, हम कह रहे हैं तुमको खुदा की जुबान से। ਫਿਰ ਜਿਹੜਾ ਸੀ ਜਦੋਂ ਨੀਹਾਂ ਚਿਣ ਕੇ ਬਿਲਕੁਲ ਛਾਤੀ ਤੋਂ ਉੱਪਰ ਆ ਗਈਆਂ, ਉਹ ਦੋ ਚੰਦਰਮਾ ਵਰਗੇ ਮੁਖੜੇ ਜਿਹੜੇ ਸੀ ਉਹ ਨੀਹਾਂ ਦੇ ਵਿੱਚ ਛੁਪ ਜਾਂਦੇ ਐ। ਉਹਨਾਂ ਦਾ ਜਿਹੜਾ ਸੀ ਜਦੋਂ ਸਾਹ ਬੰਦ ਹੋ ਗਏ, ਬੇਹੋਸ਼ ਹੋ ਕੇ ਡਿੱਗੇ, ਨੀਹਾਂ ਜਿਹੜੀਆਂ ਅਜੇ ਕੱਚੀਆਂ ਸੀ ਉਹ ਇੱਟਾਂ ਡਿੱਗ ਪੈਂਦੀਆਂ। ਇੱਕ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ, ਰੱਬਾ ਫੁੱਟ ਪਵੇ ਫੁੱਟਣ ਜੋਗਿਆਂ ਨੂੰ, ਜਿਨ੍ਹਾਂ ਪਲ ਵਿੱਚ ਬਣਾਈ ਦੀਵਾਰ ਫੁੱਟ ਫੁੱਟ, ਫੁੱਟ ਫੁੱਟ ਕੰਧ ਉੱਤੇ ਫੁੱਟ ਫੁੱਟ ਵਿੱਥ ਛੱਡ ਕੇ ਉੱਤੇ ਖੜ੍ਹੇ ਕੀਤੇ ਹੋਣ ਹਾਰ ਫੁੱਟ ਫੁੱਟ, ਫੁੱਟ ਫੁੱਟ ਲਹੂ ਵਗੇ, ਫੁੱਟ ਫੁੱਟ ਜਿਸਮ ਵਿੱਚੋਂ ਵੇਖਣ ਵਾਲੇ ਰੋਂਦੇ ਨਰ ਨਾਰ ਫੁੱਟ ਫੁੱਟ, ਫੁੱਟ ਗਈ ਸਾਰੀ ਦੀ ਸਾਰੀ ਦੀਵਾਰ ਫੁੱਟ ਫੁੱਟ, ਪਰ ਨਾ ਫੁੱਟੇ ਬਰਖੁਰਦਾਰ ਫੁੱਟ ਫੁੱਟ। ਕਹਿਣ ਲੱਗੇ ਵੀ ਭਾਵੇਂ ਸਾਰੇ ਵੇਖਣ ਵਾਲੇ ਜਿਹੜੇ ਰੋ ਰਹੇ ਸੀ, ਪਰ ਸਾਹਿਬਜ਼ਾਦੇ ਬਿਲਕੁਲ ਅਡੋਲ ਸੀ। ਫਿਰ ਉਸ ਵੇਲੇ ਦੇ ਨਾਲ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਸਮਾਣੇ ਦੇ ਰਹਿਣ ਵਾਲੇ ਦੋ ਜਲਾਦ, ਉਹਨਾਂ ਨੇ ਦੋਨੋਂ ਸਾਹਿਬਜ਼ਾਦਿਆਂ ਨੂੰ 13 ਪੋਹ ਸੰਨ 1704 ਨੂੰ ਜ਼ੁਬਾਹ ਕਰਕੇ ਜਿਹੜਾ ਉਹ ਸ਼ਹੀਦ ਕਰ ਦਿੱਤਾ ਸੀ। ਮੰਨ ਲਓ ਉਹਨਾਂ ਦੇ ਸਰੀਰਾਂ ਦੇ ਵਿੱਚੋਂ ਵੀ ਇਹ ਆਵਾਜ਼ ਆ ਰਹੀ ਸੀ ਕਿ हम जान दे के औरों की जानें बचा चले, गुरियाई का किस्सा हम जहां पे बना चले, सिंघों की सल्तनत का पौधा लगा चले, गद्दी से तख्त ताज अब कौम पाएगी, दुनिया से जालमों दी निशा तक मिटाएगी।